ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਾਰ-ਬਾਰ ਵਾਹਿਗੁਰੂ ਵਾਹਿਗੁਰੂ ਜਪਣ ਨਾਲ ਕੀ ਤਬਦੀਲੀਆਂ ਆਉਂਦੀਆਂ ਨੇ ਮਨੁੱਖ ਦੇ ਵਿੱਚ? ਬਾਰ-ਬਾਰ ਵਾਹਿਗੁਰੂ ਵਾਹਿਗੁਰੂ ਜਪਣ ਦਾ ਫਲ ਅੱਜ ਵਿਸਤਾਰ ਨਾਲ ਸੁਣਾਂਗੇ ਸੰਤ ਮਸਕੀਨ ਜੀ ਪਾਸੋਂ। ਸਾਧ ਸੰਗਤ ਜੀ, ਵੀਡੀਓ ਬਹੁਤ ਹੀ ਮੋਟੀਵੇਸ਼ਨ ਵਾਲੀ ਆ, ਕਿਰਪਾ ਕਰਕੇ ਟਾਈਮ ਚੋਂ ਟਾਈਮ ਕੱਢ ਕੇ ਵੀਡੀਓ ਜ਼ਰੂਰ ਸਰਵਣ ਕਰੋ ਜੀ ਤੇ ਆਪਦੀ ਜ਼ਿੰਦਗੀ ਵਿੱਚ ਵੀ ਤਬਦੀਲੀ ਲਿਆਓ।
ਬਾਰ-ਬਾਰ ਜਪੋ, ਬਾਰ-ਬਾਰ ਜਪੋ। ਦਸ ਦਫਾ ਵਾਹਿਗੁਰੂ ਆਖੋ, ਚਲੋ ਇੱਕ ਦਫਾ ਚ ਥੋੜਾ ਜਿਹਾ ਮਨ ਇਕਾਗਰ ਹੋਵੇਗਾ। ਜਪੀ ਜਾਓ, ਜਪੀ ਜਾਓ, ਮਿਹਨਤ ਕਰੀ ਜਾਓ। ਜਿਸ ਵਕਤ ਮਨ ਪੂਰਾ ਹੋਇਆ, ਸਾਵਧਾਨੀ ਪੂਰੀ ਹੋਈ, ਇੱਕੋ ਦਫਾ ਦੇ ਵਾਹਿਗੁਰੂ ਨੇ ਵੀ ਅੰਦਰ ਕ੍ਰਾਂਤੀ ਪੈਦਾ ਕਰ ਦੇਣੀ। ਭਲਾ ਕਰਮ ਮਨ ਨਾਲ ਹੁੰਦਾ ਹੀ ਨਹੀਂ, ਕਰਦੇ ਹੀ ਨਹੀਂ ਲੋਕੀ, ਪੂਰਾ ਮਨ ਉਹਦੇ ਚ ਆਉਂਦਾ ਹੀ ਨਹੀਂ। ਇੱਕ ਥੋੜੀ ਹਰ ਸ਼ਹਿਰ ਦੇ ਹਰ ਮਨੁੱਖ ਨੇ ਕਿਹਾ ਕਿਹਾ ਮੈਨੂੰ ਕੀ ਕਰੀਏ ਗਿਆਨੀ ਜੀ, ਬਾਣੀ ਤੇ ਪੜ੍ਹਦਿਆਂ ਮਨ ਤੇ ਜੁੜਦਾ ਹੀ ਨਹੀਂ, ਵਾਹਿਗੁਰੂ ਵਾਹਿਗੁਰੂ ਜਪਦਿਆਂ ਮਨ ਤੇ ਜੁੜਦਾ ਹੀ ਨਹੀਂ, ਮਨ ਤੇ ਆਉਂਦਾ ਹੀ ਨਹੀਂ। ਗੁਰਦੁਆਰੇ ਬੈਠੇ ਹੁੰਦੇ ਆ, ਨਿਮਖ ਮਾਏ ਚਾਰ ਕੁੰਠ ਫਿਰ ਆਵੇ, ਮਨ ਤੇ ਇੰਜ ਆਉਂਦਾ। ਸੰਧਿਆ ਦਾ ਵਕਤ ਸੀ, ਸੁਲਤਾਨਪੁਰ ਦੀ ਗੱਲ ਹੈ, ਤੇ ਸੁਲਤਾਨਪੁਰ ਦਾ ਨਵਾਬ ਘੋੜੇ ਤੇ ਅਸਵਾਰ ਲੰਘਿਆ। ਕੀ ਦੇਖਦਾ, ਵਹੀ ਨਦੀ ਦੇ ਕੰਧੇ ਕੰਢੇ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਨੇ। ਘੋੜੇ ਤੋਂ ਉਤਰਾ, ਸਲਾਮ ਕਰਕੇ ਕਹਿੰਦਾ, ਨਾਨਕ ਜੀ ਤੁਸੀਂ ਕਹਿੰਦੇ ਹੋ ਰਾਮ ਤੇ ਅੱਲਾ ਇੱਕੋ ਹੀ ਹੈ, ਇੱਕੋ ਹੀ ਹੈ। ਤੇ ਸਤਿਗੁਰ ਕਹਿੰਦੇ ਨੇ ਇਹਦੇ 'ਚ ਕੀ ਸ਼ੱਕ ਹੈ, ਇੱਕੋ ਹੀ ਹੈ ਤੇ ਨਾਮ ਅਲੱਗ-ਅਲੱਗ ਨੇ, ਹਸਤੀ ਤੇ ਇੱਕੋ ਹੀ ਹੈ। ਇਹ ਤੇ ਭਾਸ਼ਾ ਦੇ ਹਿਸਾਬ ਨਾਲ ਨਾਮ ਅਲੱਗ-ਅਲੱਗ ਨੇ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਔਰ ਸਾਰੇ ਨਾਮ ਅਵਤਾਰਾਂ ਦੇ ਮਨੁੱਖਾਂ ਦੇ ਰੱਖੇ ਹੋਏ ਨੇ, ਉਂਝ ਪਰਮਾਤਮਾ ਦਾ ਕੋਈ ਨਾਮ ਨਹੀਂ, ਅਨਾਮ ਹੈ, ਅਠਾਮ ਹੈ। ਸਾਡਾ ਵੀ ਕੋਈ ਨਾਮ ਨਹੀਂ, ਨਾਮ ਲੈ ਕੇ ਜੰਮਦੇ ਹਾਂ, ਬਾਅਦ ਵਿੱਚ ਸਾਨੂੰ ਨਾਮ ਦਿੱਤਾ ਜਾਂਦਾ ਹੈ। ਸੰਸਾਰ ਦੇ ਵਿੱਚ ਹਰ ਵਸਤੂ ਅਨਾਮ ਹੈ, ਕੋਈ ਨਾਮ ਨਹੀਂ ਹੈ। ਨਾਮ ਸਿਰਫ ਮਨੁੱਖੀ ਦੁਨੀਆ, ਮਨੁੱਖਾਂ ਨੂੰ ਪਤਾ ਇਸ ਦਰਖਤ ਦਾ ਕੀ ਨਾਮ ਹੈ, ਫੁੱਲ ਦਾ ਕੀ ਨਾਮ ਹੈ, ਇਹ ਫਲ ਦਾ ਕੀ ਨਾਮ ਹੈ, ਸਾਗ ਸਬਜ਼ੀ ਦਾ ਕੀ ਨਾਮ ਹੈ, ਇਹ ਦਵਾਈ ਦਾ ਕੀ ਨਾਮ ਹੈ, ਇਸ ਬਿਮਾਰੀ ਦਾ ਕੀ ਨਾਮ ਹੈ। ਔਰ ਸਾਰੇ ਨਾਂ ਮਨੁੱਖ ਨੇ ਰੱਖੇ ਨੇ, ਕੋਈ ਬਿਮਾਰੀਆਂ ਨੇ ਆਪਣੇ ਨਾਮ ਨਹੀਂ ਰੱਖੇ, ਕੋਈ ਦਵਾਈਆਂ ਨੇ ਆਪਣੇ ਨਾਮ ਨਹੀਂ ਰੱਖੇ, ਮਨੁੱਖ ਨੇ ਰੱਖੇ ਨੇ।
ਸ਼ਹਿਰਾਂ ਦੇ ਨਾਮ, ਸੜਕਾਂ ਦੇ ਨਾਮ, ਗਲੀਆਂ ਦੇ ਨਾਮ, ਮੁਲਕਾਂ ਦੇ ਨਾਮ, ਮਜ਼ਹਬਾਂ ਦੇ ਨਾਮ, ਇਹ ਸਭ ਮਨੁੱਖ ਨੇ ਰੱਖਿਆ। ਤੱਤਾਂ ਦੇ ਨਾਮ, ਇਹ ਧਰਤੀ ਹੈ, ਪਵਨ ਹੈ, ਪਾਣੀ ਹੈ, ਅਗਨੀ ਹੈ, ਆਕਾਸ਼ ਹੈ, ਮਨੁੱਖ ਨੇ ਰੱਖੇ ਨਾ। ਕਹਿੰਦੇ ਨੇ ਵਿਚਾਰਕ, ਅਗਰ ਮਨੁੱਖ ਨਾ ਹੁੰਦਾ ਕਿਸੇ ਵਸਤੂ ਦਾ ਨਾਮ ਨਹੀਂ ਆਉਣਾ ਸੀ, ਵਸਤੂ ਤੇ ਹੋਣੀ ਸੀ, ਨਾਮ ਨਹੀਂ ਆਉਣਾ ਸੀ, ਤਾਂ ਫਿਰ ਗਿਆਨ ਵੀ ਨਹੀਂ ਆਉਣਾ ਸੀ। ਕਿਉਂ? ਕਿਸੇ ਵੀ ਚੀਜ਼ ਦਾ ਗਿਆਨ ਦੇਣਾ ਹੋਵੇ ਪਹਿਲੇ ਨਾਮ ਅੱਗੇ ਕਰਨਾ ਪਏਗਾ, ਨਾਮ ਤੋਂ ਬਿਨਾਂ ਗਿਆਨ ਨਹੀਂ ਦਿੱਤਾ ਜਾ ਸਕਦਾ। ਜੈਸੇ ਇੱਕ ਨਿੱਕਾ ਜਿਹਾ ਮੈਂ ਉਦਾਹਰਣ ਦਿਆਂ ਵੀ ਮੈਂ ਤੁਹਾਨੂੰ ਆਖਾਂ ਇਸ ਇਲਾਕੇ 'ਚ ਮੇਰਾ ਇੱਕ ਮਿੱਤਰ ਰਹਿੰਦਾ ਹੈ, ਬਚਪਨ ਦਾ ਦੋਸਤ, ਤੇ ਮੈਂ ਉਸ ਨੂੰ ਮਿਲਣਾ ਹੈ, ਮੈਨੂੰ ਉਹਦਾ ਥਾਂ ਟਿਕਾਣਾ ਦੱਸੋ। ਤੇ ਤੁਸੀਂ ਇਹ ਆਖੋਗੇ ਉਹਦਾ ਨਾਂ ਕੀ ਹੈ? ਮੈਂ ਕਿਹਾ ਨਾਂ ਤੇ ਮੈਨੂੰ ਆਉਂਦਾ ਹੀ ਨਹੀਂ, ਮੈਂ ਕੀ ਕਰਾਂ, ਨਾਮ ਮੈਨੂੰ ਨਹੀਂ ਆਉਂਦਾ, ਤਾਂ ਕੀ ਦੱਸੋਗੇ ਮੈਨੂੰ? ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੇਂ ਨਾਹੀ ਕੋ ਥਾਉ। ਜਿਤਨੀ ਵੀ ਕ੍ਰਿਤ ਪ੍ਰਭੂ ਦੀ ਹੈ, ਮਨੁੱਖ ਨੇ ਸਭ ਨੂੰ ਨਾਮ ਦਿੱਤਾ ਹੈ। ਨਾਮ ਤੋਂ ਬਿਨਾਂ ਕੁਝ ਵੀ ਚੀਜ਼ ਨਹੀਂ। ਅਗਰ ਕੋਈ ਚੀਜ਼ ਨਾਮ ਤੋਂ ਬਿਨਾਂ ਹੈ ਤਾਂ ਫਿਰ ਮਨੁੱਖ ਕੋਲ ਅਜੇ ਉਸ ਦਾ ਗਿਆਨ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗਿਆਨ ਤੇ ਨਾਮ ਦੋਵੇਂ ਸਮਿਲਿਤ ਨੇ। ਸਤਿਗੁਰ ਕਹਿਣ ਲੱਗੇ, ਨਵਾਬ ਸਾਹਿਬ, ਹਸਤੀ ਤੇ ਇੱਕੋ ਹੈ, ਰਾਮ ਅੱਲਾ, ਇਹਦੇ 'ਚ ਕੀ ਸ਼ੱਕ ਹੈ? ਇਹ ਦੋ ਨਹੀਂ ਨੇ। ਜੋ ਰਾਮ ਹੈ ਉਹੀ ਅੱਲਾ ਹੈ, ਔਰ ਜੋ ਅੱਲਾ ਹੈ ਉਹੀ ਰਾਮ ਹੈ। ਨਵਾਬ ਕਹਿੰਦਾ ਹੈ, ਨਾਨਕ ਜੀ, ਇਸ਼ਾ ਦੀ ਨਮਾਜ਼ ਦੀ ਬਾਂਗ ਦਿੱਤੀ ਜਾ ਚੁੱਕੀ ਹੈ। ਸੂਰਜ ਜਦ ਗਰੂਬ ਹੋ ਜਾਂਦਾ ਹੈ, ਰਾਤ ਆਰੰਭ ਹੋ ਜਾਂਦੀ ਹੈ, ਉਸ ਸਮੇਂ ਜੋ ਮੁਸਲਮਾਨ ਨਮਾਜ਼ ਪੜ੍ਹਦੇ ਨੇ ਉਹਨੂੰ ਕਹਿੰਦੇ ਨੇ ਇਸ਼ਾ ਦੀ ਨਮਾਜ਼। ਅੰਮ੍ਰਿਤ ਵੇਲੇ ਜਿਹੜੀ ਪੜ੍ਹਦੇ ਨੇ ਫਜਰ ਦੀ ਨਮਾਜ਼। ਇਸ਼ਾ ਦੀ ਨਮਾਜ਼ ਦਾ ਸਮਾਂ ਹੋ ਗਿਆ। ਆਓ ਜੇ ਅੱਲਾਹ ਤੇ ਰਾਮ ਇੱਕ ਹੋਇਆ, ਚਲੋ ਇਕੱਠ ਕੇ ਇਕੱਠੇ ਚੱਲੀਏ, ਨਮਾਜ਼ ਪੜ੍ਹੀਏ। ਸਤਿਗੁਰ ਖੜੇ ਹੋ ਗਏ, ਚਲੋ ਨਵਾਬ ਸਾਹਿਬ ਚਲੀਏ। ਬਿਲਕੁਲ ਨਵਾਬ ਨੂੰ ਇਹ ਉਮੀਦ ਨਹੀਂ ਸੀ ਕਿ ਗੁਰੂ ਨਾਨਕ ਇਸ ਤਰ੍ਹਾਂ ਹੀ ਖੜੇ ਹੋ ਜਾਣਗੇ, ਮੇਰੇ ਨਾਲ ਚੱਲ ਪੈਣਗੇ। ਅੰਦਰੋਂ ਤੇ ਨਵਾਬ ਵੀ ਹੈਰਾਨ ਹੋਇਆ। ਬੇਬੇ ਨਾਨਕੀ ਤੱਕ ਖਬਰਾਂ ਜਾ ਪਹੁੰਚੀਆਂ, ਬੇਬੇ ਜੀ ਨਾਨਕ ਜੀ ਨਮਾਜ਼ ਪੜ੍ਹਨ ਜਾ ਰਹੇ ਨੇ, ਲੱਗਦਾ ਮੁਸਲਮਾਨ ਹੋਣ ਲੱਗੇ। ਸੁਲਤਾਨਪੁਰ ਦੇ ਵਿੱਚ ਖਬਰਾਂ ਪਹੁੰਚ ਗਈਆਂ।
ਨਵਾਬ ਲੈ ਗਿਆ ਆਪਣੀ ਨਿੱਜੀ ਮਸਜਿਦ ਵਿੱਚ, ਉਹਦੀ ਆਪਣੀ ਬਣਾਈ ਹੋਈ ਮਹਿਲਾਂ ਵਿੱਚ। ਉਹਦੇ 'ਚ ਕੁਝ ਅਹਿਲਕਾਰ ਤੇ ਨਵਾਬ ਆਪ ਤੇ ਇਮਾਮ ਜਿਹਨੇ ਨਮਾਜ਼ ਪੜ੍ਹਾਉਣੀ ਹੈ। ਅੰਦਾਜ਼ਨ ਦਸ ਬਾਰਾਂ ਮਨੁੱਖ ਕਤਾਰ 'ਚ ਖੜੇ ਨੇ, ਅੱਗੋਂ ਇਮਾਮ ਹੈ ਜਿਸਨੇ ਵਾਰੀ-ਵਾਰੀ ਰੁਕਾਤ ਪੜ੍ਹਨੀ ਹੈ, ਮਤਲਬ ਨਮਾਜ਼ ਸ਼ੁਰੂ ਕਰਾਣੀ ਹੈ। ਉਸੇ ਕਤਾਰ 'ਚ ਗੁਰੂ ਨਾਨਕ ਦੇਵ ਜੀ ਖੜੇ ਹੋ ਗਏ। ਇਮਾਮ ਨੇ ਨਮਾਜ਼ ਸ਼ੁਰੂ ਕੀਤੀ ਬਿਸਮਿੱਲਾ ਉਲ ਰਹਿਮਾਨ ਉਲ ਰਹੀਮ ਤੋਂ। ਸਾਰਿਆਂ ਨੇ ਸਜਦਾ ਕੀਤਾ, ਪਰ ਗੁਰੂ ਨਾਨਕ ਖੜੇ ਰਹੇ, ਨਹੀਂ ਸਜਦਾ ਕੀਤਾ। ਸਜਦਾ ਕਰਦਿਆਂ ਹੋਇਆਂ ਨਵਾਬ ਨੇ ਥੋੜਾ ਜਿਹਾ ਅੱਖ ਖੋਲ ਕੇ ਵੇਖ ਲਿਆ ਵੀ ਗੁਰੂ ਨਾਨਕ ਤੇ ਖੜੇ ਨੇ। ਤੇ ਨਮਾਜ਼ ਦੇ ਵਿੱਚ ਬਾਰ-ਬਾਰ ਝੁਕਣਾ ਪੈਂਦਾ ਤੇ ਸਜਦਾ ਕਰਨਾ ਪੈਂਦਾ। ਝੁਕਣਾ ਪੈਂਦਾ ਗੋਡਿਆਂ ਦੇ ਬਾਹਰ, ਕੁਝ ਰੁਕਾਤਾਂ ਦੇ ਵਿੱਚ ਗੋਡੇ ਦੇ ਬਾਹਰ ਝੁਕਣਾ ਪੈਂਦਾ, ਕੁਝ ਰੁਕਾਤਾਂ ਦੇ ਵਿੱਚ ਸਜਦਾ ਕਰਨਾ ਪੈਂਦਾ। ਨਵਾਬ ਬਾਰ-ਬਾਰ ਸਜਦਾ ਕਰ ਰਿਹਾ ਹੈ, ਗੁਰੂ ਨਾਨਕ ਨਹੀਂ ਕਰ ਰਿਹਾ। ਨਵਾਬ ਬਾਰ-ਬਾਰ ਝੁਕ ਰਿਹਾ ਹੈ, ਗੁਰੂ ਨਾਨਕ ਨਹੀਂ ਝੁਕ ਰਿਹਾ, ਉਸੇ ਤਰ੍ਹਾਂ ਹੀ ਖੜੇ ਰਹੇ। ਆਖਿਰ ਨਮਾਜ਼ ਦੀ ਸਮਾਪਤੀ ਹੋਈ। ਹੱਸ ਕੇ ਨਵਾਬ ਕਹਿੰਦਾ, ਗੱਲਾਂ ਹੀ ਗੱਲਾਂ ਨੇ, ਰਾਮ ਤੇ ਅੱਲਾ ਇੱਕੋ ਹੀ ਹੈ, ਅੱਲਾ ਹੈ ਉਹੀ ਰਾਮ ਹੈ, ਰਾਮ ਹੈ ਉਹੀ ਅੱਲਾ ਹੈ। ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਨਮਾਜ਼ ਪੜ੍ਹੋਗੇ, ਤੁਸੀਂ ਨਹੀਂ ਪੜ੍ਹੀ, ਨਹੀਂ ਪੜ੍ਹੀ। ਸਤਿਗੁਰ ਕਹਿੰਦੇ ਨੇ ਅਸੀਂ ਆਪਣੇ ਵਾਅਦੇ ਦੇ ਕਾਇਮ ਆ, ਤੇਰੇ ਨਾਲ ਨਮਾਜ਼ ਪੜ੍ਹਨੀ, ਇਹ ਵਾਅਦਾ ਕੀਤਾ ਸੀ ਤੇਰੇ ਨਾਲ ਨਮਾਜ਼ ਪੜ੍ਹਨੀ ਹੈ, ਪਰ ਮੈਂ ਤੇਰੇ ਨਾਲ ਘੋੜੇ ਨਹੀਂ ਖਰੀਦਣੇ, ਤੂੰ ਤੇ ਕਾਬਲ ਦੇ ਚ ਘੋੜੇ ਖਰੀਦ ਰਿਹਾ ਸੀ, ਮੈਨੂੰ ਨਹੀਂ ਘੋੜੇ ਚਾਹੀਦੇ, ਮੈਂ ਨਹੀਂ ਕਾਬਲ ਦੇ ਜਾ ਕੇ ਘੋੜੇ ਖਰੀਦਣੇ। ਤੂੰ ਦੱਸ ਨਮਾਜ਼ ਪੜ੍ਹ ਰਿਹਾ ਸੀ ਕਿ ਘੋੜੇ ਖਰੀਦ ਰਿਹਾ ਸੀ? ਦੋ ਆਦਮੀ ਭੇਜੇ ਸਨ ਨਵਾਬ ਨੇ ਕਾਬਲ, ਤੇ ਸ਼ਾਇਦ ਆਪ ਨੂੰ ਪਤਾ ਹੋਵੇ ਕੋਈ ਦੋ ਹਜ਼ਾਰ ਸਾਲ ਤੋਂ ਕਾਬਲ ਘੋੜਿਆਂ ਦੀ ਮੰਡੀ ਚੱਲਿਆ ਆ ਰਿਹਾ ਹੈ। ਹਜ਼ਾਰ ਸਾਲ ਦਾ ਤੇ ਇਤਿਹਾਸ ਮੌਜੂਦ ਹੈ, ਲੇਕਿਨ ਇਤਿਹਾਸਕਾਰ ਕਹਿੰਦੇ ਨੇ ਬਹੁਤ ਪੁਰਾਣੀ ਮੰਡੀ ਹੈ। ਅਫਗਾਨੀ ਲੋਕਾਂ ਦਾ ਬਹੁਤ ਵੱਡਾ ਸ਼ੌਕ ਹੈ ਘੋੜ ਸਵਾਰੀ। ਤੋ ਕਾਬਲ ਦੇ ਵਿੱਚ ਭਾਦਰੋਂ ਦਾ ਪੂਰਾ ਮਹੀਨਾ ਘੋੜਿਆਂ ਦੀ ਮੰਡੀ ਲੱਗਦੀ ਹੈ। ਇਰਾਕੀ ਘੋੜੇ, ਈਰਾਨੀ ਘੋੜੇ, ਤੁਰਕਮੇਨਿਸਤਾਨ ਦੇ ਘੋੜੇ, ਉਜ਼ਬੇਕਿਸਤਾਨ ਦੇ ਘੋੜੇ ਔਰ ਅਫਗਾਨਿਸਤਾਨ ਦੇ ਘੋੜੇ ਸਾਰੇ ਉੱਥੇ ਇਕੱਠੇ ਹੁੰਦੇ ਨੇ। ਵਪਾਰੀ ਲਿਆਂਦੇ ਨੇ, ਖਰੀਦਦੇ ਨੇ, ਵੇਚਦੇ ਨੇ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਵੀ ਜਦ ਘੋੜਿਆਂ ਦੀ ਲੋੜ ਪਈ, ਪੰਜ ਸੌ ਮੋਹਰਾਂ ਦੇ ਕੇ ਭਾਈ ਗੁਰਦਾਸ ਜੀ ਨੂੰ ਕਾਬਲ ਭੇਜਿਆ ਸੀ। ਵਧੀਆ ਘੋੜੇ ਖਰੀਦ ਕੇ ਲਿਆ ਇਰਾਕੀ। ਭਾਈ ਗੁਰਦਾਸ ਵੀ ਕਾਬਲ ਹੀ ਗਏ ਸਨ ਘੋੜਿਆਂ ਨੂੰ ਖਰੀਦਣ ਵਾਸਤੇ। ਬੜੇ ਪ੍ਰਾਚੀਨ ਕਾਲ ਤੋਂ ਅਫਗਾਨਿਸਤਾਨ ਘੋੜਿਆਂ ਦੀ ਮੰਡੀ ਰਿਹਾ ਔਰ ਹੁਣ ਵੀ ਹੈ। ਸਤਿਗੁਰੂ ਕਹਿਣ ਲੱਗੇ, ਅਸੀਂ ਵਾਅਦਾ ਕੀਤਾ ਸੀ ਤੇਰੇ ਨਾਲ ਨਮਾਜ਼ ਪੜ੍ਹਨੀ ਹੈ, ਤੇਰੇ ਨਾਲ ਕਾਬਲ ਦੇ ਜਾ ਕੇ ਘੋੜੇ ਨਹੀਂ ਖਰੀਦਣੇ। ਤੂੰ ਦੱਸ, ਨਮਾਜ਼ ਪੜ੍ਹ ਰਿਹਾ ਸੀ ਕਿ ਘੋੜੇ ਖਰੀਦ ਰਿਹਾ ਸੀ? ਬੜਾ ਸ਼ਰਮਸਾਰ ਹੋਇਆ ਨਵਾਬ। ਕਹਿੰਦਾ ਹੈ ਆ ਤੇ ਅੰਦਰ ਦੀ ਜਾਣਗੇ। ਲੋਕੀ ਮੰਦਰ, ਮਸਜਿਦ, ਗੁਰਦੁਆਰਿਆਂ ਦੇ ਵਿੱਚ ਪੂਜਾ ਪਾਠ, ਧਾਰਮਿਕ ਸਾਧਨਾਂ ਦੇ ਵਿੱਚ ਬਸ ਆਪਣੇ ਆਪਣੇ ਘੋੜੇ ਖਰੀਦਦੇ ਨੇ। ਕੌਣ ਨਮਾਜ਼ ਪੜ੍ਹਦਾ, ਕੌਣ ਜਪ ਕਰਦਾ, ਕੌਣ ਬੰਦਗੀ ਕਰਦਾ? ਸਭ ਆਪਣੇ ਆਪਣੇ ਘੋੜੇ ਖਰੀਦਦੇ ਨੇ। ਤੇ ਜਦ ਘੋੜੇ ਹੀ ਖਰੀਦਣ ਜਾਣਾ ਹੈ ਮੰਦਰ, ਮਸਜਿਦ, ਗੁਰਦੁਆਰੇ 'ਚ, ਤਾਂ ਗੁਸਤਾਖੀ ਮਾਫ, ਧਾਰਮਿਕ ਸਥਾਨ ਵਪਾਰ ਦਾ ਕੇਂਦਰ ਬਣ ਜਾਂਦਾ ਹੈ। ਤਾਂ ਫਿਰ ਵਪਾਰ ਦੇ ਜਿਹੜੀਆਂ ਬੇਈਮਾਨੀਆਂ ਹੁੰਦੀਆਂ ਨੇ, ਕਾਰੋਬਾਰ ਦੇ ਜਿਹੜੀ ਹੇਰਾ ਫੇਰੀ ਹੁੰਦੀ ਹੈ, ਉਹ ਮੰਦਰ, ਮਸਜਿਦ, ਗੁਰਦੁਆਰਿਆਂ 'ਚ ਵੀ ਹੋਵੇਗੀ, ਰੱਜ ਕੇ ਹੋਵੇਗੀ। ਖੈਰ, ਇੰਨਾ ਹੀ ਮੈਂ ਅਰਜ਼ ਕਰਾਂ ਮੁਖਤਸਰ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੇਤ। ਕਾਮਨਾ ਮਨ ਨੂੰ ਨਾਮ ਨਾਲ ਨਹੀਂ ਜੁੜਨ ਦੇਗੀ, ਕਾਮਨਾ ਮਨ ਨੂੰ ਕੀਰਤਨ ਨਾਲ ਨਹੀਂ ਜੁੜਨ ਦੇਗੀ, ਕਾਮਨਾ ਮਨ ਨੂੰ ਜਪ ਨਾਲ ਨਹੀਂ ਜੁੜਨ ਦੇਗੀ। ਕਮ ਸੇ ਕਮ ਚੌਵੀ ਘੰਟਿਆਂ 'ਚ ਮਨੁੱਖ ਅੱਧਾ ਘੰਟਾ ਵੀ ਅਭਿਆਸ ਕਰੇ, ਕੱਲ੍ਹ ਤੋਂ ਸੰਕਲਪ ਕਰੇ ਕਿ ਜਿਸ ਸਮੇਂ ਮੈਂ ਨਿਤਨੇਮ ਕਰਨਾ, ਮੈਂ ਕਾਮਨਾ ਨੂੰ ਨੇੜੇ ਆਣ ਹੀ ਨਹੀਂ ਦੇਣਾ, ਉਸ ਸਮੇਂ ਤੇ ਨਹੀਂ ਆਣ ਦੇਣਾ। ਰੋਜ਼ ਰੋਜ਼ ਮਨੁੱਖ ਆਪਣੀ ਕਾਮਨਾਵਾਂ ਤੋਂ ਹਾਰੇਗਾ, ਹਾਰਦਾ ਹੈ, ਰੋਜ਼ ਹਾਰ ਹੁੰਦੀ, ਔਰ ਨਿਰਾਸ਼ ਹੋ ਕੇ ਫਿਰ ਮਨੁੱਖ ਸੰਕਲਪ ਕਰਨਾ ਹੀ ਛੱਡ ਦਿੰਦਾ, ਠੀਕ ਹੈ ਕਾਮਨਾ ਕਰਕੇ ਹੀ ਜਪਾਂਗੇ, ਕਾਮਨਾ ਕਰਕੇ ਹੀ ਕਰਾਂ। ਹਰ ਮਨੁੱਖ ਆਪਣੀ ਵਾਸ਼ਨਾ ਦੇ ਹੱਥੋਂ ਹਾਰਿਆ ਹੋਇਆ ਹੈ, ਹਰ ਮਨੁੱਖ ਆਪਣੀ ਕਾਮਨਾਵਾਂ ਦੇ ਹੱਥੋਂ ਹਾਰਿਆ ਹੋਇਆ ਹੈ। ਕਾਮਨਾਵਾਂ ਕੀਰਤਨ ਕਥਾ ਜਪ ਨਾਲ ਜੁੜਨ ਨਹੀਂ ਦਿੰਦੀਆਂ, ਕਾਮਨਾਵਾਂ ਕਈ ਦਫਾ ਮੰਦਰ, ਮਸਜਿਦ, ਗੁਰਦੁਆਰੇ ਆਉਣ ਨਹੀਂ ਦਿੰਦੀਆਂ, ਕੁਝ ਵੀ ਨਹੀਂ ਕਰਨ ਦਿੰਦੀਆਂ। ਕਾਮਨਾਵਾਂ ਮੰਦਰ ਮਸਜਿਦ ਆਉਣ ਤੋਂ ਰੋਕ ਦੇਣਗੀਆਂ, ਤੇ ਜੇ ਬੰਦਾ ਆ ਗਿਆ, ਥੋੜਾ ਜਿਹਾ ਸੰਕਲਪ ਉਸਦਾ ਪਰਬਲ ਹੈ, ਆ ਗਿਆ, ਤੇ ਕਾਮਨਾ ਕਹੇਗੀ ਆਪਾਂ ਵੀ ਤੇਰੇ ਨਾਲ ਹੀ ਬੈਠਣਾ, ਕਿੱਥੇ ਜਾਣਾ ਹੈ, ਜਾ ਗੁਰਦੁਆਰੇ, ਮੈਂ ਤੈਨੂੰ ਬਾਜ਼ਾਰ ਹੀ ਲੈ ਜਾਵਾਂਗੀ।
ਕਾਮਨਾ ਫਿਰ ਮਨ ਨੂੰ ਲਈ ਫਿਰਦੀ ਹੈ। ਕਾਹੂੰ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਸਮਾਜ ਰੋਜ਼ ਰੋਜ਼ ਸਾਰੀ ਦੁਨੀਆ ਦਾ ਬੁਰਾ ਹੁੰਦਾ ਜਾ ਰਿਹਾ ਹੈ। ਕਿਉਂ? ਹਰ ਬੁਰੇ ਕਰਮ ਦੇ ਵਿੱਚ ਮਨ ਪੂਰਾ ਹੁੰਦਾ ਹੈ, ਹਰ ਬੁਰੇ ਕਰਮ ਦੀ ਸਾਵਧਾਨੀ ਹੁੰਦੀ ਹੈ, ਹਰ ਬੁਰੇ ਕਰਮ ਦੇ ਵਿੱਚ ਇਕਾਗਰਤਾ ਹੁੰਦੀ ਹੈ। ਕਿਉਂ? ਖਤਰਾ ਕਾਨੂੰਨ ਦਾ, ਖਤਰਾ ਸਮਾਜ ਦਾ, ਪਕੜੇ ਜਾਵਾਂਗੇ ਤਾਂ ਉਹਦੇ ਸੰਸਕਾਰ ਬਣ ਜਾਂਦੇ ਨੇ। ਹਰ ਬੁਰਾ ਕਰਮ ਮਨ ਦਾ ਹਿੱਸਾ ਬਣ ਜਾਂਦਾ ਹੈ। ਮਨ ਜਿਸ ਕਰਮ ਦੇ ਵਿੱਚ ਹੋਵੇ ਉਹੀ ਕਰਮ ਮਨ ਦੇ ਵਿੱਚ ਲਿਖਿਆ ਜਾਂਦਾ, ਦੂਜਾ ਨਹੀਂ। ਜਿਹੜਾ ਭੋਜਨ ਮੈਂ ਖਾ ਲਿਆ, ਮੇਰੇ ਕੰਠ ਤੋਂ ਥੱਲੇ ਗਿਆ, ਮੈਂ ਪ੍ਰਵਾਨ ਦਿਆਂ, ਉਹੀ ਮੇਰੇ ਤਨ ਦਾ ਹਿੱਸਾ ਬਣਦਾ, ਦੂਜਾ ਨਹੀਂ। ਥਾਲੀ 'ਚ ਪਿਆ ਮੇਰੇ ਸਾਹਮਣੇ, ਸਾਰਾ ਦਿਨ ਪਿਆ ਰਵੇ, ਇਹ ਮੇਰੇ ਸਰੀਰ ਦਾ ਹਿੱਸਾ ਨਹੀਂ ਬਣੇਗਾ। ਇਹ ਭੋਜਨ ਕੁਛ ਮਾਤਰਾ ਦੇ ਵਿੱਚ ਮੇਰੇ ਸਰੀਰ ਦਾ ਹਿੱਸਾ ਉਦੋਂ ਬਣੇਗਾ ਜਦ ਮੈਂ ਖਾ ਲਵਾਂ, ਤੇ ਇਹਦੀ ਜਿਹੜੀ ਮਾਤਰਾ ਸਰੀਰ ਦੇ ਵਿੱਚ ਰਹਿ ਜਾਏਗੀ ਉਹੀ ਖੂਨ ਹੈ, ਉਹੀ ਮਾਸ ਹੈ, ਉਹੀ ਹੱਡੀਆਂ ਨੇ, ਉਹੀ ਚਰਬੀ ਹੈ। ਜਿਸ ਕਰਮ ਦੇ ਵਿੱਚ ਮੇਰਾ ਮਨ ਹੈ ਉਹੀ ਕਰਮ ਮੇਰੇ ਮਨ ਦੇ ਵਿੱਚ ਲਿਖਿਆ ਜਾਏਗਾ, ਉਹਨੂੰ ਸੰਸਕਾਰ ਕਹਿੰਦੇ ਨੇ। ਔਰ ਜਿਹੜਾ ਕਰਮ ਮਨ ਕਰਕੇ ਪੂਰਾ ਕੀਤਾ ਹੈ ਉਹ ਫਿਰ ਵਿਚਾਰਾਂ 'ਚ ਚੱਲੇਗਾ, ਕਿਉਂਕਿ ਮਨ ਨਾਲ ਕੀਤਾ ਹੈ, ਪੂਰੀ ਇਕਾਗਰਤਾ ਨਾਲ ਕੀਤਾ ਹੈ। ਇਹ ਜਿਹੜੇ ਵਿਚਾਰ ਨੇ ਇਹਨੂੰ ਹੀ ਕਹਿੰਦੇ ਨੇ ਮੱਥੇ ਦੇ ਲੇਖ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਕੀਮਤੀ ਬੋਲ, ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੇ ਇਆਣਾ। ਬੜੀਆਂ ਬੜੀਆਂ ਕਿਤਾਬਾਂ ਪੜ੍ਹ ਲੈਂਦਾ, ਬੜੀਆਂ ਬੜੀਆਂ ਪੋਥੀਆਂ ਪੜ੍ਹ ਲੈਂਦੀਆਂ, ਬੜੀ ਵਿੱਦਿਆ ਹਾਸਲ ਕੀਤੀ ਹੈ, ਬੜੀਆਂ ਬੜੀਆਂ ਡਿਗਰੀਆਂ ਨੇ ਇਹਦੇ ਕੋਲ, ਬੜੇ ਬੜੇ ਪ੍ਰਮਾਣ ਪੱਤਰ ਨੇ, ਪਰ ਸਾਹਿਬ ਕਹਿੰਦੇ ਨੇ ਮੂੜ ਦਾ ਮੂਰ ਹੈ, ਸਿਰ ਦੇ ਲੇਖ ਤੇ ਪੜ੍ਹ ਹੀ ਨਹੀਂ ਸਕਦਾ। ਬਥੇਰੀਆਂ ਕਿਤਾਬਾਂ ਪੜ੍ਹ ਲੈਂਦਾ, ਸਿਰ ਦੇ ਲੇਖ ਪੜ੍ਹਨੇ ਨਹੀਂ ਆਉਂਦੇ ਨੂੰ। ਕਾਇਆ ਕਾਗਦ ਮਨ ਪਰਵਾਣਾ, ਮਨ ਪਰਵਾਣਾ ਲਿਖਿਆ ਹੋਇਆ ਲੇਖ ਹੈ, ਮਨ ਨੂੰ ਪੜ੍ਹਨਾ ਨਹੀਂ ਆਉਂਦਾ। ਇਹ ਸਿਰ ਦੇ ਲੇਖਾਂ ਨੂੰ ਪੜ੍ਹਨਾ ਨਹੀਂ ਆਉਂਦਾ, ਜੋ ਸਿਰ ਦੇ ਵਿੱਚ ਵਿਚਾਰ ਚੱਲਦੇ ਰਹਿੰਦੇ ਨੇ, ਸੋਚਣੀ ਚੱਲਦੀ ਰਹਿੰਦੀ ਹੈ, ਯਾਦਾਂ ਚੱਲਦੀਆਂ ਰਹਿੰਦੀਆਂ ਨੇ। ਅਗਰ ਯਾਦਾਂ ਬੁਰੀਆਂ ਚੱਲਦੀਆਂ ਪਈਆਂ ਨੇ, ਲੇਖ ਬੁਰੇ ਲਿਖੇ। ਵਿਚਾਰ ਗਲਤ ਚੱਲ ਰਹੇ ਨੇ, ਲੇਖ ਗਲਤ ਲਿਖੇ ਗਏ ਨੇ।
ਸੋਚਣੀ ਗਲਤ ਚੱਲ ਰਹੀ ਹੈ, ਲੇਖ ਗਲਤ ਲਿਖੇ ਗਏ ਨੇ। ਮਹਾਰਾਜ ਕਹਿੰਦੇ ਕੋਈ ਪੜ੍ਹਦਾ ਹੀ ਨਹੀਂ, ਚੱਲਦੇ ਪਏ ਨੇ, ਲਿਖੇ ਜਾ ਰਹੇ ਨੇ ਔਰ ਅੰਦਰ ਚੱਲਦੇ ਪਏ ਨੇ। ਖਾਧਾ ਹੋਇਆ ਭੋਜਨ ਅੰਦਰ ਖੂਨ ਦੇ ਰਾਹੀਂ ਚੱਲਦਾ ਹੈ, ਮਨ ਦੇ ਤਲ ਤੇ ਕੀਤਾ ਹੋਇਆ ਪੂਰਾ ਕਰਮ ਵਿਚਾਰਾਂ ਦੇ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੇ ਇਆਣਾ। ਧਾਰਮਿਕ ਵਿਦਵਾਨ ਅਨੁਭਵੀ ਪੁਰਸ਼ ਕਹਿ ਰਹੇ ਨੇ, ਸਾਰੀ ਦੁਨੀਆ ਦਾ ਸਮਾਜਿਕ ਢਾਂਚਾ ਰੋਜ਼-ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ, ਹਰ ਰੋਜ਼ ਔਸਤਨ ਬੁਰਾਈ ਵੱਧਦੀ ਜਾ ਰਹੀ ਹੈ ਸਾਰੇ ਸੰਸਾਰ ਦੇ ਵਿੱਚ, ਔਰ ਹਰ ਰੋਜ਼ ਔਸਤਨ ਭਲਾਈ ਘਟਦੀ ਜਾ ਰਹੀ ਹੈ ਸਾਰੇ ਸੰਸਾਰ ਦੇ ਵਿੱਚ। ਕਿਉਂ? ਹਰ ਬੁਰੇ ਕਰਮ ਦੇ ਵਿੱਚ ਮਨ ਦੀ ਇਕਾਗਰਤਾ ਹੈ, ਹਰ ਬੁਰੇ ਕਰਮ ਦੇ ਵਿੱਚ ਮਨੁੱਖ ਸਾਵਧਾਨ ਹੈ, ਬੇਈਮਾਨੀ ਦੇ ਵਿੱਚ ਬੜਾ ਸਾਵਧਾਨ ਹੈ। ਅਗਰ ਸਾਵਧਾਨ ਨਹੀਂ ਤਾਂ ਇਹਦੀ ਬੇਈਮਾਨੀ ਪਕੜੀ ਜਾਏਗੀ। ਹਰ ਗਲਤ ਕਰਮ ਦੇ ਵਿੱਚ ਇਹ ਪੂਰਾ ਸਾਵਧਾਨ ਹੈ, ਇਕਾਗਰ ਹੈ। ਅਗਰ ਇਕਾਗਰ ਨਹੀਂ, ਸਾਵਧਾਨ ਨਹੀਂ ਹੈ, ਤਾਂ ਪਕੜਿਆ ਜਾਏਗਾ, ਦੂਜੇ ਦੀ ਪਕੜ ਦੇ ਚ ਆ ਜਾਏਗਾ। ਹਰ ਬੁਰੇ ਕਰਮ ਨੂੰ ਸਮਾਜ ਤੇ ਕਾਨੂੰਨ ਦੀ ਨਿਗਾਹ ਤੋਂ ਬਚਾ ਕੇ ਕਰਨਾ ਪੈਂਦਾ ਹੈ। ਸ਼ੁਭ ਕਰਮ ਦੇ ਉੱਤੇ ਕੋਈ ਪਰਦਾ ਪਾਉਣ ਦੀ ਲੋੜ ਨਹੀਂ, ਇਹ ਵੀ ਮੈਂ ਅਰਜ਼ ਕਰਦੇ ਹਾਂ। ਜਿਵੇਂ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ, ਗੰਦਗੀ ਨੂੰ ਢੱਕਣਾ ਪੈਂਦਾ ਹੈ। ਗੰਦਗੀ ਨੂੰ ਖੁੱਲ੍ਹਾ ਨਹੀਂ ਰੱਖਣਾ ਪੈਂਦਾ, ਢੱਕਣਾ ਪੈਂਦਾ ਹੈ। ਲੇਕਿਨ ਫੁੱਲਾਂ ਨੂੰ ਢੱਕਣ ਦੀ ਲੋੜ ਹੈ, ਕਿਸੇ ਵੀ ਸ਼ੁਭ ਕਰਮ ਨੂੰ ਛੁਪਾਉਣ ਦੀ ਲੋੜ ਹੀ ਨਹੀਂ ਹੈ, ਲੋੜ ਹੀ ਨਹੀਂ ਹੈ। ਸ਼ੁਭ ਕਰਮ ਤੇ ਫੁੱਲਾਂ ਦੀ ਤਰ੍ਹਾਂ ਨੇ, ਉਹਨਾਂ ਦੀ ਤੇ ਮਹਿਕ ਹੈ, ਸੁੰਦਰ ਨੇ, ਬੜਾ ਸੁਹੱਪਣ ਹੈ। ਠੀਕ ਹੈ, ਜ਼ਮੀਨ ਦੇ ਉੱਤੇ ਭਾਵੇਂ ਫੁੱਲ ਵੱਧਦੇ ਜਾ ਰਹੇ ਹੋਣ, ਮਨੁੱਖ ਦੀ ਜੀਵਨ ਦੀ ਧਰਤੀ ਦੇ ਤੇ ਕੰਡੇ ਹੀ ਕੰਡੇ ਵੱਧਦੇ ਜਾ ਰਹੇ ਨੇ, ਫੁੱਲ ਕੋਈ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ। ਸਮਾਜ ਸਾਰੀ ਦੁਨੀਆ ਦਾ ਅਨੁਭਵੀ ਪੁਰਸ਼ ਕਹਿੰਦੇ ਨੇ ਔਸਤਨ ਬੁਰਾ ਹੁੰਦਾ ਜਾ ਰਿਹਾ ਹੈ। ਬਾਜ਼ਾਰ ਦੇ ਵਿੱਚ ਬੁਰਾਈ, ਘਰ ਬਾਰ ਦੇ ਵਿੱਚ ਬੁਰਾਈ, ਗੁਸਤਾਖੀ ਮਾਫ, ਬਾਰ-ਬਾਰ ਮਾਫ ਮਾਫੀ ਮੈਂ ਮੰਗ ਰਿਹਾ, ਮੰਦਰ ਮਸਜਿਦ ਗੁਰਦੁਆਰਿਆਂ 'ਚ ਬੁਰਾਈ। ਲਹਿ ਜਾਂਦੀਆਂ ਨੇ ਪੱਗਾਂ ਬਾਜ਼ਾਰ ਦੇ ਵਿੱਚ, ਲਹਿ ਜਾਂਦੀਆਂ ਨੇ ਪੱਗਾਂ ਮੰਦਰ ਮਸਜਿਦ ਗੁਰਦੁਆਰਿਆਂ 'ਚ। ਬੁਰੇ ਕਰਮ ਹੁੰਦੇ ਨੇ ਸੰਸਾਰ ਦੇ ਵਿੱਚ, ਬੁਰੇ ਕਰਮ ਤੀਰਥਾਂ ਤੇ ਵੀ ਆਉਂਦੇ ਨੇ, ਮੰਦਰਾਂ 'ਚ ਵੀ ਆਉਂਦੇ ਨੇ।
ਸਮੁੱਚਾ ਸੰਸਾਰ ਦਾ ਸਮਾਜਿਕ ਢਾਂਚਾ ਰੋਜ਼-ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ, ਬੁਰਾ ਹੁੰਦਾ ਜਾ ਰਿਹਾ ਹੈ। ਕਿਉਂ? ਬੁਰੇ ਕਰਮ ਦੇ ਵਿੱਚ ਪੂਰੀ ਇਕਾਗਰਤਾ ਹੈ, ਮਨ ਦਾ ਹਿੱਸਾ ਬਣ ਜਾਂਦਾ ਹੈ। ਤੇ ਜਿਹੜਾ ਕਰਮ ਮਨ ਦਾ ਹਿੱਸਾ ਬਣ ਗਿਆ, ਮਨ ਫਿਰ ਪ੍ਰੇਰਦਾ ਉਸ ਕਰਮ ਨੂੰ, ਉਹ ਕਰਨਾ ਫਿਰ ਕਰਨਾ, ਕਿਉਂਕਿ ਵਿਚਾਰਾਂ 'ਚ ਚੱਲਦਾ ਹੈ, ਸੋਚਣੀ ਚੱਲਦਾ ਹੈ। ਖਾਧਾ ਹੋਇਆ ਭੋਜਨ ਜਿਵੇਂ ਖੂਨ ਦੇ ਚੱਲਦਾ ਹੈ, ਮਨ ਦੇ ਤਲ ਤੇ ਕੀਤਾ ਹੋਇਆ ਕਰਮ ਜਿਹਦੇ 'ਚ ਇਕਾਗਰਤਾ ਹੈ, ਸਾਵਧਾਨੀ ਹੈ, ਉਹ ਮਨ ਦੇ 'ਚ ਬਾਰ-ਬਾਰ ਚੱਲਦਾ ਹੈ, ਯਾਦ ਦੇ ਚੱਲਦਾ ਹੈ, ਵਿਚਾਰਾਂ 'ਚ ਚੱਲਦਾ ਹੈ, ਔਰ ਫਿਰ ਉਸ ਤੋਂ ਮਨੁੱਖ ਪ੍ਰੇਰਿਤ ਹੋ ਕੇ ਫਿਰ ਉਹੀ ਕਰਦਾ ਹੈ। ਇੱਕ ਭੁੱਲ ਇੱਕ ਦਫਾ ਨਹੀਂ ਕਰਦਾ, ਫਿਰ ਬਾਰ-ਬਾਰ ਕਰਦਾ ਹੈ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਥੋੜਾ ਜਿਹਾ ਠੀਕ ਹੈ ਸਤਸੰਗੀ ਹੋਵੇ, ਕਦੀ ਕਦੀ ਗਹਿਰਾ ਜਾਂਦਾ ਹੋਵੇ ਤਾਂ ਪਸ਼ਚਾਤਾਪ ਕਰੇਗਾ, ਇਹ ਕੀ ਹੋ ਜਾਂਦਾ ਮੈਥੋਂ, ਇਹ ਕਿਉਂ ਹੋ ਜਾਂਦਾ, ਹੁਣ ਮੈਂ ਨਹੀਂ ਕਰਾਂਗਾ, ਫਿਰ ਕਰਦਾ ਹੈ। ਕਿਉਂ? ਜਦ ਬੁਰਾ ਕਰਮ ਕਰਦਾ ਉਹਦੇ 'ਚ ਪੂਰੀ ਇਕਾਗਰਤਾ ਹੈ, ਜਦ ਬਾਣੀ ਪੜ੍ਹਦਾ ਉਹਦੇ 'ਚ ਇਕਾਗਰਤਾ ਹੈ ਹੀ ਨਹੀਂ, ਜਦ ਵਾਹਿਗੁਰੂ ਵਾਹਿਗੁਰੂ ਜਪਦਾ ਉਹਦੇ 'ਚ ਇਕਾਗਰਤਾ ਹੈ ਹੀ ਨਹੀਂ। ਤੋ ਉਹ ਸ਼ੁਭ ਕਰਮ, ਉਹ ਗੁਰਬਾਣੀ ਮਨ ਦਾ ਹਿੱਸਾ ਹੀ ਨਹੀਂ ਬਣਦੀ। ਕਹਿੰਦਾ ਮੈਂ ਅੱਜ ਦੋ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਪਰ ਗੁਰਬਾਣੀ ਤੇ ਇਹ ਕਹਿੰਦੀ ਹੈ, ਸੁਖਮਨੀ ਸਾਹਿਬ ਤੇ ਇਹ ਕਹਿੰਦੀ ਹੈ, ਕਿਨ ਕਾ ਏਕ ਜਿਸ ਜੀ ਬਸਾਵੇ ਤਾਂ ਕੀ ਮਹਿਮਾ ਗਨੀ ਨਾ ਆਵੇ। ਕੀਤੇ ਹੋਣਗੇ ਤੂੰ ਦੋ ਪਾਠ, ਅੰਦਰ ਤੇ ਤੇਰੇ ਕਿਣਕਾ ਮਾਤਰ ਵੀ ਕੋਈ ਨਹੀਂ। ਜਿੰਨੇ ਚਿਰ ਤੱਕ ਮਨ ਦੀ ਪੂਰੀ ਇਕਾਗਰਤਾ ਨਾ ਹੋਵੇ, ਸਾਵਧਾਨੀ ਨਾ ਹੋਵੇ, ਉਹ ਕਰਮ ਮਨ ਦਾ ਹਿੱਸਾ ਨਹੀਂ ਬਣਦਾ, ਨਹੀਂ ਬਣਦਾ। ਜਦ ਸਾਰੀ ਦੁਨੀਆ ਦੇ ਵਿੱਚ ਬੜੇ ਬੜੇ ਸਤਸੰਗੀ ਇਸ ਤਰ੍ਹਾਂ ਦਾ ਪ੍ਰਸ਼ਨ ਕਰਦੇ ਨੇ, ਗਿਆਨੀ ਜੀ ਕੀ ਕਰੀਏ, ਸਾਵਧਾਨੀ, ਇਕਾਗਰਤਾ ਇਹ ਤੇ ਬਣਦੀ ਹੀ ਨਹੀਂ। ਮੈਂ ਕਿਹਾ ਬੁਰੇ ਕਰਮ ਦੀ ਸਾਵਧਾਨੀ ਇਤਨੀ ਵਰਤ ਚੁੱਕੇ ਹਾਂ, ਗਲਤ ਕਰਮਾਂ 'ਚ ਸਾਵਧਾਨੀ ਇਤਨੀ ਵਰਤ ਚੁੱਕੇ ਹਾਂ, ਬੜੇ ਪ੍ਰਬਲ ਸੰਸਕਾਰ ਬਣ ਗਏ, ਬੜੇ ਪ੍ਰਬਲ ਸੰਸਕਾਰ ਬਣ ਗਏ। ਤੇ ਜਿਵੇਂ ਬਹੁਤ ਵੱਡਾ ਸ਼ਿਪ ਜਹਾਜ਼ ਫੂਕਿਆਂ ਨਾਲ ਨਹੀਂ ਚੱਲੇਗਾ, ਕਹਿੰਦੇ ਨੇ ਛੋਟੇ ਸਾਧਨਾਂ ਦੇ ਨਾਲ ਵੱਡੇ ਕਰਮ ਨਹੀਂ ਆਉਂਦੇ। ਕੋਈ ਵੱਡਾ ਕੰਮ ਕਰਨਾ ਹੈ, ਉਹਦੇ ਲਈ ਸਾਧਨ ਵੱਡਾ ਜੁਟਾਣਾ ਪਏਗਾ। ਕਵੀ ਰਹੀਮ ਕਹਿੰਦੇ ਨੇ ਨਗਾਰਾ ਮੜਨਾ ਤੇ ਸੌ ਚੂਹਿਆਂ ਦੀ ਖੱਲ ਨਾਲ ਵੀ ਨਹੀਂ ਮੜਿਆ ਜਾ ਸਕਦਾ, ਊਠ ਦੀ ਖੱਲ ਚਾਹੀਦੀ ਹੈ। ਕਵੀ ਰਹੀਮ, ਛੋਟੇ ਸਾਧਨਾਂ ਨਾਲ ਵੱਡਾ ਕੰਮ ਨਹੀਂ ਹੋ ਸਕਦਾ। ਇਹਦੇ ਉੱਤੇ ਉਹਨਾਂ ਨੇ ਤਸ਼ਬੀਹ ਦਿੱਤੀ ਹੈ ਬਈ ਸੌ ਚੂਹਿਆਂ ਦੀ ਚਮੜੀ ਇਕੱਠੀ ਕਰੋ ਤਾਂ ਵੀ ਨਗਾਰਾ ਨਹੀਂ ਮੜਿਆ ਜਾਏਗਾ, ਇੱਕ ਊਠ ਕਾਫੀ ਹੈ, ਨਗਾਰਾ ਮੜਿਆ ਜਾਏਗਾ। ਅਕਸਰ ਨਗਾਰੇ ਊਠ ਦੀ ਖੱਲ ਨਾਲ ਮੜੇ ਜਾਂਦੇ ਨੇ।
ਵੱਡਾ ਕੰਮ ਵੱਡੇ ਸਾਧਨਾਂ ਨਾਲ ਹੋਵੇਗਾ। ਇੱਕ ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਤੂੰ ਕਰ ਲੈ, ਜਲਦੀ ਜਲਦੀ ਘਾਹ ਜਿਵੇਂ ਕੱਟੀਦਾ ਜਪਜੀ ਸਾਹਿਬ ਪੜ੍ਹ ਲਿਆ, ਤੇ ਫਿਰ ਜਗ੍ਹਾ ਜਗ੍ਹਾ ਕਹਿੰਦਾ ਫਿਰ ਕੀ ਕਰੀਏ, ਮਨ ਤੇ ਇਕਾਗਰ ਨਹੀਂ ਆਉਂਦਾ, ਮਨ ਤੇ ਇਕਾਗਰ ਨਹੀਂ ਆਉਂਦਾ। ਫੂਕਿਆਂ ਦੇ ਨਾਲ ਕਦੀ ਜਹਾਜ਼ ਚੱਲਦੇ ਨੇ, ਚੂਹਿਆਂ ਦੀ ਖਲ ਨਾਲ ਕਿਧਰੇ ਨਗਾਰੇ ਮੜੇ ਜਾਂਦੇ ਨੇ। ਜੇ ਅੰਦਰ ਬੁਰਾਈ ਪਹਾੜ ਵਰਗੀ ਹੋ ਗਈ ਹੈ, ਬੜੀ ਪਰਬਲ ਹੋ ਗਈ ਹੈ, ਤੋ ਇਤਨੀ ਪਰਬਲਤਾ, ਇਤਨਾ ਸਮਾਂ, ਇਤਨੀ ਮਿਹਨਤ ਨਾਮ ਜਪਣ ਦੀ ਚਾਹੀਦੀ ਹੈ, ਤਾਂ ਜਾ ਕੇ ਕਿਧਰੇ ਖੇਡ ਬਣੇਗੀ। ਕਬੀਰ ਕਹਿੰਦੇ ਨੇ ਕੀ ਕਰੀਏ, ਲੋਗਨ ਰਾਮ ਖਿਲੌਣਾ ਜਾਣਾ, ਬੱਚਿਆਂ ਦੀ ਖੇਡ ਸਮਝਿਆ। ਕੋਈ ਜਪ ਦੀ ਲੋੜ ਨਹੀਂ ਜੀ, ਕੋਈ ਤਪ ਦੀ ਲੋੜ ਨਹੀਂ, ਸਿਰਫ ਵਿਚਾਰ ਕਰੋ। ਬਾਰੰਗ ਬਾਰ ਬਾਰ ਪ੍ਰਭ ਜਪੀਏ। ਇਹ ਗੁਰੂ ਅਰਜਨ ਦੇਵ ਜੀ ਤੋਂ ਵੀ ਜ਼ਿਆਦਾ ਸਿਆਣੇ ਹੋ ਗਏ ਨੇ। ਬਾਰ ਬਾਰ ਜਪੋ, ਬਾਰ ਬਾਰ ਜਪੋ, ਦਸ ਦਫਾ ਵਾਹਿਗੁਰੂ ਆਖੋ, ਚਲੋ ਇੱਕ ਦਫਾ ਚ ਥੋੜਾ ਜਿਹਾ ਮਨ ਇਕਾਗਰ ਹੋਵੇਗਾ। ਜਪੀ ਜਾਓ, ਜਪੀ ਜਾਓ, ਮਿਹਨਤ ਕਰੀ ਜਾਓ। ਜਿਸ ਵਕਤ ਮਨ ਪੂਰਾ ਹੋਇਆ, ਸਾਵਧਾਨੀ ਪੂਰੀ ਹੋਈ, ਇੱਕੋ ਦਫਾ ਦੇ ਵਾਹਿਗੁਰੂ ਨੇ ਵੀ ਅੰਦਰ ਕ੍ਰਾਂਤੀ ਪੈਦਾ ਕਰ ਦੇਣੀ, ਦੁਨੀਆ ਬਦਲ ਕੇ ਰੱਖ ਦੇਣੀ ਹੈ। ਕਿਨ ਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ ਗਨੀ ਨਾ ਆਵੇ। ਸਮਾਜ ਸਾਰੇ ਦਾ ਸਾਰਾ, ਸਾਰੀ ਦੁਨੀਆ ਦਾ ਬੁਰਾ ਹੁੰਦਾ ਜਾ ਰਿਹਾ ਹੈ। ਇਹ ਵੀ ਮੈਂ ਅਰਜ਼ ਕਰਾਂ, ਸਿਰਫ ਇੱਕ ਦੇਸ਼ ਦੀ ਗੱਲ ਨਹੀਂ ਹੈ। ਕਿਉਂ? ਹਰ ਬੁਰੇ ਕਰਮ ਦੇ ਚ ਮਨ ਇਕਾਗਰ ਹੈ ਔਰ ਬੁਰਾ ਕਰਮ ਫਿਰ ਆਦਤ ਬਣ ਗਈ, ਸੁਭਾਅ ਬਣ ਗਿਆ। ਕਰਮ, ਸੰਸਕਾਰ, ਸੁਭਾਅ। ਇੱਕ ਕਰਮ ਮੈਂ ਅੱਜ ਕੀਤਾ ਹੈ ਬੁਰਾ, ਉਹਦੇ ਥੋੜੇ ਜਿਹੇ ਸੰਸਕਾਰ ਬਣੇ ਨੇ, ਉਹਨਾਂ ਸੰਸਕਾਰਾਂ ਨੇ ਮੈਨੂੰ ਫਿਰ ਪ੍ਰੇਰਿਆ, ਮੈਂ ਫਿਰ ਕੀਤਾ ਹੈ, ਸੰਸਕਾਰ ਜ਼ਰਾ ਹੋਰ ਪ੍ਰਬਲ ਬਣ ਗਏ ਨੇ। ਉਹਨਾਂ ਪ੍ਰਬਲ ਸੰਸਕਾਰਾਂ ਨੇ ਮੈਨੂੰ ਫਿਰ ਪ੍ਰੇਰਿਆ, ਮੈਂ ਫਿਰ ਕੀਤਾ ਹੈ, ਸੰਸਕਾਰ ਜ਼ਰਾ ਹੋਰ ਪ੍ਰਬਲ ਬਣ ਗਏ ਨੇ। ਬਾਰ-ਬਾਰ ਉਹ ਕਰਮ ਰਿਪੀਟ ਕਰਦਿਆਂ ਸੁਭਾਅ ਬਣ ਜਾਂਦਾ ਹੈ। ਕਹਿੰਦੇ ਨੇ ਕਰਮ ਬਦਲੇ ਜਾ ਸਕਦੇ ਨੇ, ਸੰਸਕਾਰ ਬਦਲੇ ਜਾ ਸਕਦੇ ਨੇ, ਸੁਭਾਅ ਨਹੀਂ ਬਦਲਿਆ ਜਾ ਸਕਦਾ, ਸੁਭਾਅ ਨਹੀਂ ਬਦਲਿਆ ਜਾ ਸਕਦਾ। ਤੁਸੀਂ ਆਖੋਗੇ ਸੁਭਾਅ ਨਹੀਂ ਬਦਲਿਆ ਜਾ ਸਕਦਾ, ਇਹਦੇ ਤੇ ਇੱਕ ਦਲੀਲ ਦੇ ਕੇ ਮੈਂ ਸਮਾਪਤੀ ਕਰਦੇ ਹਾਂ, ਸਮਾਂ ਮੇਰਾ ਹੋ ਗਿਆ। ਰਾਤੀ ਹੋਵਨ ਕਾਲੀਆਂ ਸੁੱਪੇ ਦਾ ਸੇਵਨ, ਦੇਹੋ ਬੱਗਾ ਤੱਪੇ ਘਣਾ ਕਾਲਿਆਂ ਕਾਲੇ ਵਨ। ਚਿੱਟਾ ਸੂਰਜ ਚੜ੍ਹਿਆ, ਚਾਰੋਂ ਪਾਸੇ ਚਿਟਿਆਈ ਛਾ ਗਈ ਹੈ, ਪਰ ਮਹਾਰਾਜ ਕਹਿੰਦੇ ਕਾਲੀਆਂ ਚੀਜ਼ਾਂ ਤੇ ਕਾਲੀਆਂ ਹੀ ਨੇ, ਉਹ ਤੇ ਨਹੀਂ ਚਿੱਟੀਆਂ ਹੋ ਗਈਆਂ।
ਮੱਸਿਆ ਦੀ ਰਾਤ, ਕਾਲੀ ਬੋਲੀ ਰਾਤ, ਚਾਰੋਂ ਪਾਸੇ ਕਾਲਖ ਹੀ ਕਾਲਖ ਛਾ ਗਈ ਹੈ, ਪਰ ਚਿੱਟੀਆਂ ਚੀਜ਼ਾਂ ਤੇ ਚਿੱਟੀਆਂ ਹੀ ਨੇ। ਇਸ ਕਾਲਖ ਦਾ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ। ਜਿਹਦਾ ਸੁਭਾਅ ਸੰਤ ਬਣ ਗਿਆ ਹੈ, ਕਰੋੜਾਂ ਦੁਸ਼ਟ ਉਹਨੂੰ ਮਿਲਣ, ਉਹ ਆਪਣਾ ਸੰਤਪਣਾ ਨਹੀਂ ਛੱਡੇਗਾ। ਸੰਤ ਨਾ ਛਾਡੇ ਸੰਤਈ, ਜੇ ਕੋਟਕ ਮਿਲੇ ਅਸੰਤ।
ਸਾਧ ਸੰਗਤ ਜੀ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਸਭ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।